ایدھر ویکھو ਸੋਹਣਿਓ, ਹੀਰ ਜਾਂਦੀ ਘੋੜਿਆਂ ਦੇ ਉੱਤੇ। ਜਰਮਨ ਦਾ ਇੱਕ ਬੜਾ ਪਿਆਰਾ ਦ੍ਰਿਸ਼ ਕਿ ਜਿੱਥੇ ਇੱਕ ਗੋਰੀ ਦੋ ਖੋਤਿਆਂ ਨੂੰ ਰੇਹੜੀ ਦੇ ਅੱਗੇ ਪਾ ਕੇ ਤੇ ਨਜ਼ਾਰੇ ਲੈ ਰਹੀ ਆ। Hello, alles gut? ਆਏ ਆਏ, ਜੀਂਦੀ ਵਸਦੀ ਰਹੋ ਭਾਬੀ। ਆਹ ਵੇਖੋ ਇੱਧਰ ਕਿੱਡਾ ਪਿਆਰਾ ਵਿਊ ਆ। ਇੰਡੀਆ ਵਿੱਚ ਤੇ ਭੱਠਿਆਂ ਤੇ ਲਾਏ ਹੁੰਦੇ ਹਨਾ, ਸਾਡੀ ਤੇ ਚਲੋ ਮਜਬੂਰੀ ਆ, ਇਹਨਾਂ ਮਜਬੂਰੀ ਨੂੰ ਵੀ ਸ਼ੌਂਕ ਬਣਾ ਲਿਆ। ਉਹ ਵੇਖੋ ਦੋ ਇੰਡੀਆ ਵਾਲੇ ਗਧੇ, ਚਾਰ ਟਾਇਰਾਂ ਵਾਲੀ ਰੇਹੜੀ, ਤੇ ਆਹ ਵੇਖੋ ਕਿੱਡਾ ਪਿਆਰਾ ਵਿਊ ਆ। ਮੈਂ ਸਿਰਫ ਵੀਡੀਓ ਕਰਕੇ ਇਹਦੇ ਪਿੱਛੇ ਪਿੱਛੇ ਆਉਣ ਡਿਆ। ਇਹਨਾਂ ਕਰਦੇ ਆ ਗੱਲਬਾਤ, ਵੱਡੀ ਵੀਡੀਓ ਪੇਜ ਤੇ ਪਾਉਂਦੇ ਆ। ਤੇ ਆਹ ਵੇਖੋ ਦੋ, ਇੱਕ ਚਿੱਟਾ ਗਧਾ, ਇੱਕ ਕਾਲਾ, ਤੇ ਇੱਧਰ ਗੋਰੀ ਹਿੱਕੀ ਆਉਂਦੀ ਤੇ ਵੇਖੋ ਕਿੱਡੇ ਨਜ਼ਾਰੇ ਲੈਂਦੇ ਆ। ਆਹ ਦੇਖੋ ਬਾਬੇ ਖੋਤੀ ਰੇਹੜੀ ਗੋਰੀ ਦੀ। ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Lallybatala ਵਾਲਾ। ਅੱਜ ਦੀ ਵੀਡੀਓ ਬੜੀ ਘੈਂਟ ਤੇ ਗਾਡਰ ਜਿਹਨੂੰ ਕਹਿ ਸਕਦੇ ਆ। ਜਰਮਨ ਦਾ ਇੱਕ ਪਿੰਡ ਹਰਿੰਗਨ, ਜਿੱਥੇ ਅੱਜ ਮੈਂ ਆਇਆ ਸੀ ਆਰਡਰ ਲੈ ਕੇ, ਤੇ ਉੱਥੇ ਨਾ ਇੱਕ ਗੋਰੀ ਦੋ ਗਧਿਆਂ ਨੂੰ, ਜਿਹਨੂੰ ਘੋੜੇ ਵੀ ਨਹੀਂ ਕਹਿੰਦੇ, ਗਧੇ ਕਹਿੰਦੇ ਹਨਾ, ਉਹਨਾਂ ਨੂੰ ਰੇਹੜੇ ਦੇ ਅੱਗੇ ਜੋਇਆ ਵਾ ਤੇ ਲੈ ਕੇ ਜਾਣ ਡਈ, ਕਿੱਡਾ ਆਨੰਦ ਮਾਣਨ ਡਈ ਆ। ਸਾਡੇ ਵੇਲੋਂ ਇਹ ਚੀਜ਼ ਨੂੰ ਬੜਾ ਉਹ ਮੰਨਦੇ ਵੀ ਨਹੀਂ ਸਹੀ ਨਹੀਂ, ਜੇ ਨਹੀਂ ਵੋ ਨਹੀਂ, ਜਾਂ ਕਿੱਦਾਂ ਉਹਨੂੰ ਕਰਦੇ ਆ, ਜਿੱਦਾਂ ਨਫ਼ਰਤ ਜਿਹੀ ਕਰਦੇ ਆ। ਜ਼ਿਆਦਾਤਰ ਗਧਿਆਂ ਨੂੰ, ਇਹਨਾਂ ਨੂੰ ਘੋੜਿਆਂ ਨੂੰ ਉੱਥੇ ਲਾਇਆ ਜਾਂਦਾ ਦੂਜਿਆਂ ਤੇ, ਰੱਬ ਤੁਹਾਡਾ ਭਲਾ ਕਰੇ, ਭੱਠੇ ਤੇ, ਇੱਟਾਂ ਉਟਾਂ ਢੋਣ ਤੇ, ਤੇ ਜਾਂ ਬਾਜ਼ਾਰਾਂ ਵਿੱਚ ਵੇਖੀ ਜਾ ਕੇ ਸਮਾਨ ਸਮੂਨ ਢੋਣ ਤੇ। ਪਰ ਆਹ ਜਿਹੜਾ ਵਿਊ ਆ ਬਾਬੇ, ਉਹ ਕਿੱਡਾ ਗਾਡਰ ਆ, ਕਿੰਨਾ ਘੈਂਟ ਆ ਵੇਖਣ ਨੂੰ ਲੱਗਦਾ। ਤੇ ਆਲੇ ਦੁਆਲੇ ਪਹਾੜ ਆ, ਤੇ ਇਹ ਗੋਰੀ ਚਾਰ ਟਾਇਰਾਂ ਵਾਲੀ ਇਹਨੇ ਰੇਹੜੀ ਬਣਾਈ ਆ ਤੇ ਨਜ਼ਾਰਾ ਲੈਣ ਡਈ। ਮੈਂ ਇਹਦੇ ਪਿੱਛੇ ਪਿੱਛੇ ਆ ਗਿਆ ਤੇ ਇਹਨੂੰ ਮੈਂ ਸਤਿ ਸ੍ਰੀ ਅਕਾਲ ਵੀ ਲਾਈ ਸੀ, ਇਹਨੂੰ ਹੈਲੋ ਵੀ ਕੀਤੀ ਸੀਗੀ। ਤੇ ਕਿੱਡਾ ਪਿਆਰਾ ਵਿਊ ਆ ਬਾਬੇ, ਆਹ ਵੇਖੋ, ਆਹ ਦੇਖੋ। ਇਹ ਗੋਰਿਆਂ ਦੇ ਸ਼ੌਂਕ ਹੀ ਬਾਬੇ ਉਹ ਵੱਲੇ ਆ, ਸਾਡੇ ਵਾਲੇ ਹਾਲੇ ਨਫ਼ਰਤ ਕਰ ਜਾਂਦੇ ਆ। ਇਹਦੀ ਗੋਰੀ ਦੀ ਉਮਰ ਹੋਣੀ ਮਹਿਜ਼ ਕੋਈ 55-60 ਦੇ ਕਰੀਬ। ਆਹ ਦੇਖੋ, ਇਹ ਇੱਧਰ ਦੀ ਕਿਸਾਨ ਆ ਤੇ ਇਹਨੇ ਆਹ ਟੱਟੂ ਠੇਲਾ ਜਿਹਾ ਬਣਾਇਆ ਇੱਧਰ ਹਨਾ ਘੁੰਮਣ ਨੂੰ। ਉਹ ਅੱਗੇ ਗਾਈਆਂ ਚੁਗਣ ਡਈਆਂ ਤੇ ਸਪੈਸ਼ਲ ਇਹਦੀ ਮੈਂ ਵੀਡੀਓ, ਆਹ ਵੇਖੋ ਕਿੱਥੋਂ ਕੈਪਚਰ ਕਰਨ ਡਿਆ। ਇਹ ਵੀ ਆਪਣੇ ਸਮੇਂ ਦੀ ਪੂਰੀ ਸਹਿਬਾਂ ਜੱਟੀ ਬਣੀ ਆ। ਆਹ ਦੇਖੋ ਪਿੰਡ, ਤੇ ਉਹ ਚੱਲ ਗਈ ਹੌਲੀ ਹੌਲੀ। ਆਹ ਵੇਖੋ ਕਿੱਡੇ ਕਿੱਡੇ ਪਿਆਰੇ ਘਰ ਆ। ਤੇ ਆਹ ਲੂਣ ਵਾਲਾ ਪਹਾੜ ਆ ਤੇ ਜਥੇਦਾਰਨੀ ਇੱਧਰ ਗੇੜਾ ਮਾਰਨ ਗਈ ਆ। ਚਲੋ ਹੌਲੀ ਹੌਲੀ ਉੱਥੋਂ ਗੱਡੀ ਮੋੜ ਲੈਂਦੇ, ਪਰ ਤੁਹਾਨੂੰ ਦਿਖਾਉਣਾ ਲਾਗੇ ਜਾ ਕੇ ਨਾ ਕਿੱਦਾਂ ਸਿਸਟਮ ਚੱਲਣ ਡਿਆ।
اوہ ساڈے پنڈ چاچے بکے ہوناں رکھے ہوندے سی، بھادی ہوناں رکھے ہوندے سی گھوڑے ایداں دے، ہے نا۔ پر اوہ گھوڑے سی، ایہہ گدھے آ۔ جاں ساਡੇ ਪਿੰਡ ਦਾ اک ਮੁੰਡਾ ਹੁੰਦਾ ਸੀ ਬੰਬਾ ਬੰਬਾ، ਇਸ ਟਾਈਮ ਦੁਬਈ ਆ، ਉਹਨੇ ਰੱਖਿਆ ਹੁੰਦਾ، ਪੂਰੀ ਰੇਸ ਦਿੰਦਾ ਹੁੰਦਾ ਸੀਗਾ ਮਾਰ ਕੇ ਅੱਡੀ। ਇਹਨੇ ਤੇ ਮਿਰਜ਼ੇ ਵਾਲਾ ਕੰਮ ਕੱਢਤਾ। ਇਹ ਸਹਿਬਾ ਛੋਟੀ ਸਹਿਬਾ ਵਾ, ਹੈ ਨਾ। ਉਹ ਦੇਖੋ ਕਿੱਡਾ ਨਜ਼ਾਰਾ ਲੈਣ ਡਈ, ਨਾਲ ਬੀਰਾਂ ਰੱਖੀਆਂ ਤੇ ਨਾਲ ਨਾਲ ਨਜ਼ਾਰੇ ਜਿਹੇ ਲੈਣ ਡਈ। ਇੱਧਰ ਪਹਾੜ ਤੋਂ ਹੋ ਕੇ ਆਊਗੀ। ਹੋ ਸਕਦਾ ਅਗਾੜੀ ਇਹਨਾਂ ਦੇ ਖੇਤ ਹੋਣ ਜਾਂ ਕੋਈ ਹਿਸਾਬ ਕਿਤਾਬ ਹੋਊਗਾ ਜਿਹੜਾ ਇਹ ਜਥੇਦਾਰਨੀ ਭਲਵਾਨੀ ਗੇੜਾ ਮਾਰਨ ਡਈ ਏ। ਆਪਣੇ ਹੁੰਦਾ ਤੇ 100 ਬੰਦਿਆਂ ਨੇ ਰਾਹਾਂ 'ਚ ਟਿੱਚਰਾਂ ਕਰਨੀਆਂ, ਲੈ ਉਹ ਤੂੰ ਕਿੱਧਰ ਦੀ, ਓਏ ਆਹ ਨਹੀਂ ਸਹੀ, ਉਹ ਨਹੀਂ ਸਹੀ। ਉਹਨੇ ਰੱਖਿਆ ਡਾਲਾ ਬੀਰਾਂ ਦਾ ਵਿੱਚ ਤੇ ਨਾਲੇ ਪੀਂਦੀ ਜਾਣ ਡਈ ਤੇ ਨਾਲੇ ਨਜ਼ਾਰੇ ਲੈਣ ਡਈ। ਕਦੇ ਇਹੋ ਜਿਹੀ ਵੀਡੀਓ ਲੱਭਿਆ ਨਹੀਂ ਲੱਭਣੀ, ਵੇਖਿਆ ਨਹੀਂ ਮਿਲਣੀ ਬਾਬਿਓ। ਆਹ ਦੇਖੋ, ਇੱਥੇ ਕਹਿ ਲਓ ਕਿ ਜਿੱਦਾਂ ਮੱਝਾਂ ਘੱਟ ਆ, ਗਾਵਾਂ ਹੈਗੀਆਂ ਵਾ। ਜਿਨ੍ਹਾਂ ਜਾਨਵਰਾਂ ਦੇ ਸਿਰ ਤੇ ਜ਼ਿਆਦਾ ਵਾਲ ਆ ਨਾ ਜਿੱਦਾਂ ਸਰੀਰ ਤੇ, ਉਹ ਬਰਫ਼ਾਂ ਵਿੱਚ ਕਾਮਯਾਬ ਆ। ਇੱਥੇ ਘੋੜੇ ਬਹੁਤ ਆ, ਗਾਵਾਂ ਬਹੁਤ ਆ, ਫਿਰ ਬੱਕਰੀਆਂ ਬਹੁਤ ਆ, ਭੇਡਾਂ ਬਹੁਤ ਆ, ਕਿਉਂਕਿ ਜੱਤ ਹੁੰਦੀ ਉਹਨਾਂ ਦੇ। ਤੇ ਯਾਰ ਇਹੋ ਜਿਹੀਆਂ ਵੀਡੀਓ ਜਦੋਂ ਆਉਂਦੀਆਂ ਹੁੰਦੀਆਂ ਨਾ, ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰਿਆ, ਕਿਉਂਕਿ ਮੈਨੂੰ ਵੀ ਆਦਤ ਕਹਿ ਲਓ ਜਾਂ ਉਹ ਕਹਿ ਲਓ ਕਿ ਜਿੱਦਾਂ ਉਹ ਕੁੜੀ 100 ਵਾਰੀ ਵਿਆਹ ਕੇ ਪੇਕੇ ਚੱਲ ਜੇ, ਸਹੁਰੇ ਚੱਲ ਜੇ ਨਾ, ਤੇ ਪੇਕਿਆਂ ਨੂੰ ਚੇਤੇ ਕਰਦੀ ਰਹਿੰਦੀ ਆ। ਇੱਧਰ ਸਾਡਾ ਹਾਲ ਵੀ ਉਦਾਂ ਦਾ, 100 ਵਾਰੀ ਪਰਦੇਸੀ ਆ, ਪਰ ਪੰਜਾਬ ਨੂੰ ਚੇਤੇ ਕਰਦੇ ਰਹਿੰਦੇ ਆ। ਕੋਈ ਨਾ ਕੋਈ ਐਂ ਅੱਖ ਸ਼ਾਰਪ ਰਹਿੰਦੀ, ਕੋਈ ਉਹਨਾਂ ਨੂੰ ਭਰਾਵਾਂ ਨੂੰ ਦਿਖਾ ਲਈਏ ਵੀ ਆਹ ਚੀਜ਼ਾਂ ਇੱਥੇ ਹੈਗੀਆਂ ਜਿਹੜੀਆਂ ਇੱਥੇ ਆ ਜਾਂ ਕਿੱਦਾਂ ਵਾ। ਤੇ ਅੱਗੇ ਕਹਾਣੀਆਂ ਹੀ ਬਣ ਕੇ ਰਹਿ ਜਾਂਦੀਆਂ ਸੀ, ਜਰਮਨ ਆਹ ਗੱਲਬਾਤ ਉੱਥੇ ਇੱਦਾਂ ਆਹ, ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਆਹ ਦੇਖੋ, ਗੋਰੀਆਂ ਗੋਰੀਆਂ ਗਾਵਾਂ ਚੁਗਣ ਡਈਆਂ ਇੱਧਰ ਉੱਤੇ ਘਾਹ। ਇੱਧਰ ਵੇਖੋ ਕਿ ਹੈ ਕਿ ਨਹੀਂ ਨਜ਼ਾਰਾ ਇੱਧਰ ਦਾ। ਆਹ ਦੇਖੋ, ਲੂਣ ਵਾਲਾ ਪਹਾੜ ਨਾਲ ਪਿੰਡ। ਹੁਣ ਤੁਹਾਨੂੰ ਦਿਖਾਉਂਦੇ ਇੱਕ ਜਥੇਦਾਰ ਟਰੈਕਟਰ ਲੈ ਕੇ ਜਾਣ ਡਿਆ ਅੱਗੇ। ਉਧਰ ਉਹ ਯਾਰ ਬਠਿੰਡੇ ਵਾਲਾ ਇੱਕ ਟਰੈਕਟਰ ਲੈ ਕੇ ਜਾਣ ਡਿਆ, DD 14 ਪੁਰਾਣੇ ਜ਼ਮਾਨੇ ਦਾ ਯਾਰ। ਉਹ ਨਾਲ ਉਹਨੇ ਆਪਣਾ ਮੁੰਡਾ ਬਹਾਲਿਆ ਵਾ। ਇਹੋ ਜਿਹੀਆਂ ਚੀਜ਼ਾਂ ਵੀ ਤੁਹਾਨੂੰ ਦਿਖਾਉਣ ਵਾਲੀਆਂ, ਦਰਸ਼ਨੀ ਚੀਜ਼ਾਂ ਹੁੰਦੀਆਂ ਬਾਬੇ, ਇਹੋ ਜਿਹੀਆਂ ਵੀ ਵਧੀਆ ਚੀਜ਼ਾਂ ਹੁੰਦੀਆਂ। ਉੱਤੇ ਝੰਡਾ ਲਾਇਆ ਆਪਣਾ ਦੇਸ਼ ਦਾ ਅਗਲੇ ਨੇ ਤੇ ਨਾਲ ਕੰਮ ਖਿੱਚੀ ਆਉਂਦਾ। ਟਾਇਰ ਵੇਖੋ ਕਿੱਡੇ ਕਿੱਡੇ ਤਗੜੇ, ਭਾਵੇਂ ਪਲਟ ਜੇ। ਆਹ ਦੇਖਿਓ। ਉਧਰ ਆਹ ਦੇਖੋ, ਇਹਨਾਂ ਦੀਆਂ 100-150 ਗਾਵਾਂ ਚੁਗਣ ਡੀਆਂ ਖੁੱਲ੍ਹੇ ਅਸਮਾਨ ਦੇ ਵਿੱਚ। ਇਹ ਹੁੰਦੀਆਂ ਵੀਡੀਓ ਗਾਡਰ, ਇਹ ਨਹੀਂ ਵੀ ਘਰ ਦਾ ਚੌਂਕਾ ਚੁੱਲ੍ਹਾ ਦਿਖਾ ਤਾ ਤੇ ਜੇ ਉਹ ਦਿਖਾ ਤਾ। ਇਹ ਵੀਡੀਓ ਲਾਈਕ ਕਰਨ ਵਾਲੀਆਂ ਹੁੰਦੀਆਂ, ਸ਼ੇਅਰ ਕਰਨ ਵਾਲੀਆਂ।